ਇਹ ਦੋ ਮੂੰਹਾਂ ਮਰਿਆ ਸੱਪਾ ਤੇ ਤੈਨੂੰ ਬਚਜੋ ਜੇ ਬਚਣਾ ਪੰਜਾਬੀਓ ਯਾਦ ਰੱਖਿਓ ਇਹ ਗੱਲ ਚ ਪਿਆ ਹੋਇਆ ਸੱਪਣਾ ਅੱਜ ਤੁਹਾਨੂੰ ਲਾ ਕੇ ਸਿੱਟਣ ਦਾ ਤੁਹਾਡੇ ਕੋਲ ਟਾਈਮ ਹੈ ਹੈਗਾ ਕਿਉਂਕਿ ਇਸ ਸੱਪਨੇ ਸਾਡੇ ਪੰਜਾਬ ਦਾ ਗਲਾ ਘੁੱਟੀ ਰੱਖਿਆ ਦੋ ਮੂੰਹਾਂ ਸੱਪ ਕਿਉਂ ਕਹਿਣਾ ਤੇ ਸੱਪ ਦੋਸਤੋ ਕਿਹੜਾ ਇੱਕ ਪਾਸੇ ਤੇ ਮੂੰਹ ਲੱਗਿਆ ਹੋਇਆ ਸੁਖਵੀਰ ਬਾਦਲ ਦਾ ਤੇ ਦੂਜੇ ਪਾਸੇ ਮੋਦੀ ਦਾ ਮੂੰਹ ਆ ਤੇ ਦੋਨੇ ਸੱਪ ਹੁਣ ਮਰੇ ਹੋਏ ਆ ਪਰ ਮਰੇ ਤਾਂ ਹੈਗੇ ਆ ਪਰ ਪੂਰੀ ਤਰ੍ਹਾਂ ਮਰੇ ਨਹੀਂ ਜੇ ਢੂਈ ਟੁੱਟੀ ਆ ਇਸੇ ਕਰਕੇ ਸੱਪ ਨੂੰ ਉਨਾ ਚਿਰ ਅਸੀਂ ਕੁੜਦਾ ਜਿੰਨਾ ਚਿਰ ਉਹ ਪੁੱਠਾ ਨਹੀਂ ਹੋ ਜਾਂਦਾ ਤੇਰਨੂ ਪੁੱਠੇ ਕਰਦੇ ਹੋ ਤੁਹਾਡੇ ਕੋਲੇ ਟਾਈਮ ਆ ਤੇ ਮਰਿਆ ਸਾਪ ਪੰਜਾਬ ਦੇ ਗੱਲ ਚੋਂ ਲਾਉਣ ਦਾ ਆਖਰੀ ਮੌਕਾ ਇਹ ਗੱਲ ਯਾਦ ਰੱਖਿਓ ਤੁਹਾਡੇ ਕੋਲੇ ਕਿਉਂਕਿ ਇਹ ਤੋਂ ਬਾਅਦ ਤੁਹਾਡੇ ਨੂੰ ਮੌਕਾ ਨਹੀਂ ਮਿਲਣਾ ਤੇ ਤੁਹਾਡੇ ਸਿਰ ਤੋਂ ਤਾਕਤ ਲੈ ਕੇ ਤੁਹਾਡਾ ਪੈਸਾ ਜਿਹੜਾ ਲੁੱਟਿਆ ਪੰਜਾਬ ਆ ਉਸੇ ਰੁਪਏ ਦੇ ਨਾਲ ਹੁਣ ਇਹ ਬਟਿੰਡਾ ਮਾਨਸਾ ਏਰੀਆ ਦੇ ਵਿੱਚ ਵੀ ਪੈਸਾ ਵੀ ਵੰਡਣਗੇ ਸਭ ਕੁਝ ਕਰਨਗੇ ਖਾਸ ਤੌਰ ਤੇ ਬਟਿੰਡਾ ਮਾਨਸਾ ਵਾਲਿਆਂ ਨੂੰ ਬੇਨਤੀ ਕਰਦਾ ਇਹ ਦੋ ਮੂੰਹਾਂ ਮਰਿਆ ਸਾਪ ਆ ਤੇ ਤੋਂ ਬਚਜੋ ਜੇ ਬਚਣਾ ਪੰਜਾਬੀਓ ਯਾਦ ਰੱਖਿਓ ਇਹ ਗੱਲ ਚ ਪਿਆ ਹੋਇਆ ਸਾਪਨਾ ਅੱਜ ਤੁਹਾਨੂੰ ਲੱਗੇ ਸਿੱਟਣ ਦਾ ਤੁਹਾਡੇ ਕੋਲ ਟਾਈਮ ਹੈ ਹੈਗਾ ਕਿਉਂਕਿ ਇਸ ਸੱਪ ਨੇ ਸਾਡੇ ਪੰਜਾਬ ਦਾ ਗळा ਕੁੱਟੀ ਰੱਖਿਆ ਤੇ ਕਦੋਂ ਤੋਂ ਕੁੱਟੀ ਰੱਖਿਆ ਜਦੋਂ ਤੋਂ ਕੀਆ ਇਹ ਸੱਪੜਾ ਕੀਆ ਜੋੜ ਬਣਿਆ ਵਿਆ ਦੋ ਮੂੰਹਾਂ ਸੱਪ ਕਿਉਂ ਕਹਿਣਾ ਤੇ ਸੱਪ ਦੋਸਤੋ ਕਿਹੜਾ ਇੱਕ ਪਾਸੇ ਤੇ ਮੂੰਹ ਲੱਗਿਆ ਹੋਇਆ ਸੁਖਵੀਰ ਬਾਦਲ ਦਾ ਤੇ ਦੂਜੇ ਪਾਸੇ ਮੋਦੀ ਦਾ ਮੂੰਹ ਆ ਤੇ ਦੋਨੇ ਸੱਪ ਹੁਣ ਮਰੇ ਵੇ ਆ ਪਰ ਮਰੇ ਤਾਂ ਹੈਗੇ ਆ ਪਰ ਪੂਰੀ ਤਰ੍ਹਾਂ ਮਰੇ ਨਹੀਂ ਜੇ ਢੂਈ ਟੁੱਟੀ ਆ ਇਸੇ ਕਰਕੇ ਸੱਪ ਨੂੰ ਉਨਾ ਚਿਰ ਅਸੀਂ ਕੁੱਟਦੇ ਜਿੰਨਾ ਚਿਰ ਉਹ ਪੁੱਠਾ ਨਹੀਂ ਹੋ ਜਾਂਦਾ ਤੇ ਇਹਨੂੰ ਪੁੱਠੇ ਕਰ ਦਿਓ ਤੁਹਾਡੇ ਕੋਲੇ ਟਾਈਮ ਆ ਤੇ ਮਰਿਆ ਸੱਪ ਪੰਜਾਬ ਦੇ ਗਲ ਚੋਂ ਲਾਉਣ ਦਾ ਆਖਰੀ ਮੌਕਾ ਇਹ ਗੱਲ ਯਾਦ ਰੱਖਿਓ ਤੁਹਾਡੇ ਕੋਲੇ ਕਿਉਂਕਿ ਇਹ ਤੋਂ ਬਾਅਦ ਤੁਹਾਡੇ ਨੂੰ ਮੌਕਾ ਨਹੀਂ ਮਿਲਣਾ ਤੇ ਤੁਹਾਡੇ ਸਿਰ ਤੋਂ ਤਾਕਤ ਲੈ ਕੇ ਤੁਹਾਡਾ ਪੈਸਾ ਜਿਹੜਾ ਲੁੱਟਿਆ ਪੰਜਾਬ ਆ ਉਸੇ ਰੁਪਏ ਦੇ ਨਾਲ ਹੁਣ ਇਹ ਬਠਿੰਡਾ ਮਾਨਸਾ ਏਰੀਆ ਦੇ ਵਿੱਚ ਵੀ ਪੈਸਾ ਵੀ ਵੰਡਣਗੇ ਸਭ ਕੁਝ ਕਰਨਗੇ ਖਾਸ ਤੌਰ ਤੇ ਬਠਿੰਡਾ ਮਾਨਸਾ ਵਾਲਿਆਂ ਨੂੰ ਬੇਣਤੀ ਕਰਦਾ ਕਿ ਇਹ ਮਰਿਆ ਸੱਪ ਨੂੰ ਗਲ ਚੋਂ ਲਾ ਕੇ ਸਿੱਟਦੇ ਹੋਏ ਨਹੀਂ ਤੁਹਾਡੇ ਪੁੱਤਾਂ ਨੂੰ ਦਸਣਗੇ ਕਿਉਂਕਿ ਸਾਡੀ ਇੱਕ ਪੀੜੀ ਤਾਂ ਇਹਨੇ ਦਸ ਲਈ ਆ ਜਿਹੜਾ ਪਹਿਲਾ ਜਿਹੜਾ ਬਰਤਾਤ ਵਾਪਰਿਆ ਜਿਹਨੂੰ ਆਪਦੇ ਐਲਾਨਨਾਮੇ ਦੇ ਵਿੱਚ ਸੁਖਵੀਰ ਬਾਦਲ ਕੀ ਕਹਿੰਦਾ ਕਾਲਾ ਦੌਰ ਕਾਲਾ ਦੌਰ ਨਹੀਂ ਸੀ ਉਹ ਸਿੱਖ ਸੰਘਰਸ਼ ਦਾ ਦੌਰ ਸੀ ਜਿਹਨੂੰ ਕਾਲਾ ਦੌਰ ਦੇ ਨਾਮ ਨਾਲ ਉਹਨੇ ਸੰਬੋਧਨ ਕੀਤਾ ਆਪਦੇ ਐਲਾਨਨਾਮੇ ਦੇ ਵਿੱਚ ਇਹ ਐਲਾਨਨਾਮਾ ਕੋਈ ਜਫਰਨਾਮਾ ਤਾਂ ਹੈ ਨਹੀਂ ਲੋੜ ਤਾਂ ਜਫਰਨਾਮਾ ਜਾਰੀ ਕਰਦੇ ਅੱਜ ਦੱਸ ਦੇ ਕੇ ਕੀ ਆ ਪੰਜਾਬ ਨਾਲ ਕਿੱਡਾ ਧਰੋਹ ਕਮਾਇਆ ਜੇ ਨਕਲ ਵੀ ਕਰਨੀ ਆ ਨਾ ਸੁਖਵੀਰ ਬਾਦਲ ਜੀ ਮਾ ਕੇ ਪੂਰੀ ਤਰ੍ਹਾਂ ਕਰ ਲਿਆ ਕਰੋ ਅੱਜ ਇਹ ਚੱਲਦੇ ਕਿਹਦੇ ਰਾਹ ਦੇ ਉੱਤੇ ਆ ਚੱਲਦੇ ਆ ਮਾ ਕੇ ਸੇਧ ਲਈ ਜਾਂਦੇ ਆ ਜਿਹੜਾ ਰਾਹੁਲ ਗਾਂਧੀ ਤੋਂ ਰਾਹੁਲ ਗਾਂਧੀ ਨੇ ਜਿਵੇਂ ਯਾਤਰਾ ਕੱਢੀ ਸੀ ਇਹਨੇ ਵੀ ਯਾਤਰਾ ਕੱਢੀ ਪਰ ਰਾਹੁਲ ਗਾਂਧੀ ਨੇ ਦੋਨੇ ਹੱਥ ਖੜੇ ਕਰਕੇ ਕਨਫੈਸ਼ਨ ਕੀਤਾ ਵੀ ਯਾਰ ਸਾਥੋਂ ਗਲਤੀਆਂ ਹੋਈਆਂ ਕਾਂਗਰਸ ਨੂੰ ਬਦਲਣ ਦੀ ਲੋੜ ਆ ਤੇ ਤੁਹਾਨੂੰ ਤਾਂ ਲੋਕਾਂ ਨੇ ਕਹਿ ਕੇ ਕੀ ਆ ਹਾੜੇ ਕੱਢ ਕੇ ਥੱਕ ਕੇ ਵੀ ਤੁਸੀਂ ਅਕਾਲੀ ਦਲ ਦਾ ਖੇੜਾ ਛੱਡ ਦਿਓ ਅਕਾਲੀ ਦਲ ਬਾਜੂ ਪੰਜਾਬ ਦੇ ਲੋਕਾਂ ਨੇ ਕਿਹਾ ਤੁਹਾਨੂੰ ਝੂੰਦਾ ਕਮੇਟੀ ਨੇ ਕਿਹਾ ਪਰ ਰੌਲਾ ਕੀ ਆ ਅਜੇ ਤਾਂ ਕਨਫੈਸ਼ਨ ਤਾਂ ਨਹੀਂ ਹੋਇਆ ਪਰ ਪਿੱਛੇ ਜਿਹੜਾ ਜ਼ਹਿਰ ਕੱਢਿਆ ਸੀ ਮਾਫੀ ਮੰਗੀ ਸੀ ਜਾਲੀ ਮਾਫੀ ਮੰਗੀ ਗਈ ਸੀ ਉਹਦੇ ਮਾਫੀ ਤੇ ਵੀ ਦੂਰ ਤੋਂ ਕਟਾਕਸ਼ ਕੀਤਾ ਸੀ ਤਾਂ ਅੱਜ ਤੁਹਾਨੂੰ ਕਹਿਣਾ ਕਿ ਲਾਸਟ ਮੌਕਾ ਖਾਸ ਤੌਰ ਤੇ ਬਠਿੰਡਾ ਮਾਨਸੇ ਵਾਲਿਓ ਜੇ ਇੱਥੋਂ ਇਹਨਾਂ ਦੀ ਜੜ ਲੱਗ ਗਈ ਨਾ ਤਾਂ ਇਹ ਅਮਰਬੇ ਫੇਰ ਪੂਰੇ ਪੰਜਾਬ ਨੂੰ ਫੇਰ ਇਹਨੇ ਆਪ ਦੀ ਗ੍ਰਿਫਤ ਚ ਲੈ ਲੈਣਾ ਜਿਸ ਗੱਲ ਨਾਲ ਸਹਿਮਤੋਂ ਮੈਂ ਬੜੀ ਡਿਟੇਲ ਚ ਨਹੀਂ ਥੋੜੀਆਂ ਜਿਹੀਆਂ ਗੱਲਾਂ ਐਲਾਨਨਾਮੇ ਦੀਆਂ ਜ਼ਰੂਰ ਕਰੂ ਤੁਹਾਡੇ ਨਾਲ ਅੱਜ ਐਲਾਨਨਾਮਾ ਕੀ ਆ ਪਿੱਛੇ 2 ਦਿਨ ਪਹਿਲਾਂ ਜਾਰੀ ਕੀਤਾ ਤੇ ਬਾਦਲ ਕੇ ਬੋਲਦਾ ਕੀ ਆ ਸੁਖਵੀਰ ਸਿੰਘ ਬਾਦਲ ਸਭ ਤੋਂ ਪਹਿਲਾਂ ਤਾਂ ਨੁਕਸ਼ ਵੀ ਕੀ ਆ ਲੋਕਾਂ ਚ ਕੱਢਦੇ ਆ ਤੇ ਉਦੋਂ ਬਾਅਦ ਸਭ ਤੋਂ ਪਹਿਲੀ ਗੱਲ ਜਿਹੜੀ ਸਭ ਤੋਂ ਵੱਡੀ ਆ ਕਿ ਆ ਫੈਡਰਲ ਸਟਰਕਚਰ ਨੂੰ ਕਹਿੰਦੇ ਕਾਇਮ ਕਰਾਂ ਉਏ ਨੂੰ ਤੱਕ ਸਭ ਤੋਂ ਵੱਧ ਖੋਰਾ ਕਿਹਨੇ ਲਾਇਆ ਦੂਜੇ ਥੋੜੇ ਦੂਜੇ ਮੂੰਹ ਜਿਹੜਾ ਮੈਂ ਦੂਜਾ ਮੂੰਹ ਕਹਿੰਦਾ ਮੋਦੀ ਕੇ ਲਾਣੇ ਨੇ ਜਿਹਦੇ ਨਾਲ ਕੀ ਆ ਤੁਹਾਡੀ ਪਿੱਠ ਜੁੜੀ ਵੀ ਆ ਤਾਂ ਹੀ ਦੋ ਮੂੰਹਾਂ ਸੱਪ ਤੁਹਾਨੂੰ ਕਹਿਣਾ ਤੁਹਾਡੀ ਉਹਨਾਂ ਨਾਲ ਪਿੱਠ ਜੁੜੀ ਸੀ ਉਹ ਬੰਦੇ ਕੀ ਆ ਸ਼ਰਮ ਕਹਿੰਦਾ ਕਿ ਅਸੀਂ ਸੰਵਧਾਨ ਨੂੰ ਖਤਮ ਕਰ ਦਿਆਂਗੇ ਜਿਦਵਾਰੇ 400 ਸੀਟਾਂ ਲੈ ਕੇ ਤੇ ਤੁਸੀਂ ਅੱਜ ਫੈਡਰਲਿਜ਼ਮ ਦੀ ਗੱਲ ਕਰਦੇ ਹੋ ਤੇ ਅੱਜ ਤੋਂ ਨਹੀਂ ਕਿੱਦੇ ਤੋਂ ਤੁਸੀਂ ਉਹਨਾਂ ਦੇ ਸਾਥੀ ਰਹੇ ਹੋ ਫਿਰ ਤੁਸੀਂ ਗੱਲ ਕਰਦੇ ਹੋ ਕਿ ਸਿਆਸੀ ਪਾਰਟੀਆਂ ਸਾਡੇ ਕੀ ਆ ਧਾਰਮਿਕ ਜਿਹੜੇ ਸੰਗਠਨ ਨੇ ਸਾਡੀ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਜੀ ਕਹਿੰਦੇ ਪਟਨਾਲੀ ਕਮੇਟੀ ਉਹਦੇ ਕਾਬਜ ਹੋ ਗਏ ਹਜ਼ੂਰ ਸਾਹਿਬ ਵਾਲੀ ਦੇ ਕਾਬਜ ਹੋ ਗਏ ਮੈਨੂੰ ਐਂ ਦੱਸੋ ਅੱਜ ਪੰਜਾਬ ਦੇ ਵਿੱਚ ਐ ਜੀ ਪੀ ਸੀ ਨੂੰ ਚਲਾਉਣ ਵਾਲੀ ਕੋਈ ਸਿਆਸੀ ਤਰ ਹੈ ਨਹੀਂ ਉਹ ਸਾਰਾ ਕੰਟਰੋਲ ਕਿਹਦਾ ਥੋੜਾ ਕੰਟਰੋਲ ਆ ਅੱਜ ਤੁਸੀਂ ਕੀ ਾਕਾਤ ਤਖਤ ਦੇ ਜਥੇਦਾਰ ਦੀ ਾਕਾਤ ਨਹੀਂ ਛੱਡੀ ਅੱਜ ਤੋਂ ਇਹ ਐ ਜੀ ਪੀ ਸੀ ਕੀ ਲੁੱਟ ਕੇ ਖਾ ਕੇ ਖਤਮ ਕਰਤਾ ਉਹਦੇ ਖਾਤੇ ਦੇ ਵਿੱਚੋਂ ਜਿਹੜੇ ਦੁਸ਼ਮਣ ਸੀ ਕੌਮ ਦੀ ਪਿੱਠ ਦੇ ਵਿੱਚ ਮਾ ਕੇ ਸ਼ਰਾ ਮਾਰਨ ਵਾਲੇ ਤੁਸੀਂ ਉਹਨਾਂ ਦੇ ਇਸ਼ਤਿਹਾਰ ਦੇ ਦੇ ਕੇ ਕੌਮ ਨੂੰ ਖਤਮ ਕਰਤਾ ਮੈਂ ਤਾਂ ਹੀ ਕਹਿਣਾ ਕਿ ਜਿਹੜੇ ਡਾਣੇ ਦੇ ਪੰਜਾਬ ਖਾਹ ਲੈ ਗਏ ਲੋਕੀ ਬਾਬਾ ਬੋੜ ਕਹਿੰਦੇ ਰਹੇ ਉਹਨੂੰ ਮੈਂ ਪ੍ਰਕਾਸ਼ ਸਿੰਘ ਬਾਦਲਰਗਿਆਂ ਨੇ ਜਿਹੜੀ ਰਾਜਨੀਤੀ ਕੀਤੀ ਆ ਪੰਜਾਬ ਦੇ ਨਾਲ ਤੇ ਅੱਜ ਅਗਲੀ ਪੀੜ੍ਹੀ ਵੀ ਉਹਨਾਂ ਦਾ ਹੀ ਕੰਮ ਕਰ ਰਹੀ ਆ ਇਸ ਕਰਕੇ ਅੱਜ ਇਹਨਾਂ ਤੋਂ ਵਜਨ ਦੀ ਲੋੜ ਆ ਧਾਰਮਿਕ ਸੰਗਠਨਾਂ ਦੀ ਗੱਲ ਕਰਦੇ ਆ ਧਾਰਮਿਕ ਸੰਗਠਨ ਕੀ ਆ ਜੇ ਅੱਜ ਮਰਨ ਕਿਨਾਰੇ ਪਹੁੰਚਿਆ ਜਥੇਦਾਰ ਦੀ ਏਕਾਤ ਖਤਮ ਕੀਤਾ ਇਸ ਦੇ ਲਾਣੇ ਨੇ ਕੀਤੀ ਆ ਉਸ ਤੋਂ ਬਿਨਾਂ ਦੋਸਤੋ ਗੱਲ ਇਹਨਾਂ ਨੇ ਕੀਤੀ ਆ ਕੈਪੀਟਲ ਮੰਗੜ ਦੀ ਮਾਗੇ ਦਾ ਚੰਡੀਗੜ੍ਹ ਦੀ ਬੇਸ਼ੱਕ ਕਾਂਗਰਸ ਨੇ ਕੀ ਆ ਬੜੀ ਘਟੀਆਂ ਕਰਤੂਤ ਕੀਤੀ ਆ ਕਾਂਗਰਸ ਵਾਲਿਆਂ ਨੇ ਕਿਹਾ ਮੱਕ ਜਿਹੜਾ ਉਹਨਾਂ ਦਾ ਚੰਡੀਗੜ੍ਹ ਦਾ ਕੈਂਡੀਡੇਟ ਖੜਾ ਕੀਤਾ ਪਿਆ ਮਨੀਸ਼ ਤੇਵਾੜੀ ਉਹ ਕਹਿੰਦਾ ਕਿ ਅਸੀਂ ਇਹਨੂੰ ਵੱਖਰੇ ਸੂਬੇ ਦਾ ਦਰਜਾ ਦਿਵਾਉਣ ਦੀ ਕੋਸ਼ਿਸ਼ ਕਰਾਂਗੇ ਲਾਹਣਤਾ ਪਹਿਲਾਂ ਕਾਂਗਰਸ ਦੇ ਤੇ ਉਦੋਂ ਵੱਡੀ ਲਾਹਣਤ ਥੋਡੇ ਤੇ ਆ ਬਾਦਲ ਸਾਹਿਬ ਥੋਡੇ ਕੀ ਆ ਗੱਠ ਜੋੜ ਰਹੇ ਆ ਤੇ ਤੁਸੀਂ ਕੀਤਾ ਕੀ ਆ ਹੁਣ ਤੱਕ ਮੈਨੂੰ ਇਹ ਤਾਂ ਦੱਸ ਦਿਓ ਸੈਂਟਰ 'ਚ ਥੋਡੀਆਂ ਭਾਈਵਾਲ ਪਾਰਟੀਆਂ ਰਹੀਆਂ ਤੁਸੀਂ ਵੀ ਸੱਤੀ ਇਕੱਠੇ ਨੇ ਹੰਡਾਈ ਆ ਉਹਨਾਂ ਨਾਲ ਅੱਜ ਬੰਦੀ ਸਿੰਘਾ ਦੀ ਗੱਲ ਕਰਦੇ ਉਹਨਾਂ ਬੰਦੀ ਸਿੰਘਾ ਦੀਆਂ ਪੇਰੋਲਾਂ ਰੋਕੀਆਂ ਕੀ ਨੇ ਆ ਥੋਡੀਆਂ ਉਹਨਾਂ ਬੰਦੀ ਸਿੰਘਾਂ ਬਾਰੇ ਜਿਹੜੀਆਂ ਗਲਤ ਸ਼ਬਦਾਵਲੀ ਤੁਸੀਂ ਵਰਤੀ ਆ ਅੱਜ ਕਿਸਾਨ ਹੱਤੇ ਈ ਹੋਣ ਦੇ ਦਾਅਵੇ ਕਰਦੇ ਹੋ ਕਾਨੂੰਨੀ ਵਿਵਲਾਂ ਦੇ ਪੱਖ ਤੇ ਦਾ ਖੜੇ ਖੜੇ ਸੀ ਸਭ ਤੋਂ ਵੱਡਾ ਮਹਿਕਮਾ ਤੁਹਾਡੇ ਕੋਲੇ ਸੀ ਫੂਡ ਪ੍ਰੋਸੈਸਿੰਗ ਦਾ ਮਹਿਕਮਾ ਜਿਹਦਾ ਇਕੱਲਾ ਮਹਿਕਮਾ ਪੰਜਾਬ ਨੂੰ ਠਾਕੇ ਖੜਾ ਕਰ ਸਕਦਾ ਸੀ ਤੇ ਪੰਜਾਬ ਦੀ ਖੇਤੀ ਨੂੰ ਬਹਾਲ ਕਰ ਸਕਦਾ ਸੀ ਤੁਹਾਨੂੰ ਮਹਿਕਮਾ ਵੀ ਦੇਤਾ ਹਰਸਿਮਰਤ ਕੌਰ ਬਾਦਲ ਜੀ ਦੀ ਪ੍ਰਾਪਤੀ ਦਾ ਗਣਾ ਦਿਓ ਕੀ ਆ ਯਾਰ ਫੂਡ ਪ੍ਰੋਸੈਸਿੰਗ ਮਹਿਕਮਾ ਬਾਈ ਜੀ ਇਕੱਲਾ ਪੰਜਾਬ ਨੂੰ ਬਚਾ ਸਕਦਾ ਹੈ ਕਿਉਂਕਿ ਸਾਨੂੰ ਲੋਡ ਈ ਇਕੱਲੀ ਪ੍ਰੋਸੈਸਿੰਗ ਦੀ ਕੀ ਆ ਛੋਟੀਆਂ ਇੰਡਸਟਰੀਆਂ ਲਾਉਣ ਦੀ ਲੋਡ ਆ ਅੱਜ ਅਸੀਂ ਕਣਕ ਪੈਦਾ ਕਰਦੇ ਆ ਸਾਡਾ ਬਿਸਕਟ ਜਿਹੜੇ ਬਣ ਕੇ ਆਉਂਦੇ ਆ ਕੋਈ ਬੰਗਲੌਰ ਤੋਂ ਬਣ ਕੇ ਆਉਂਦਾ ਲिटल ਹਾਰਟ ਕੋਈ ਕਿੱਥੋਂ ਬਣ ਕੇ ਆਉਂਦਾ ਅੱਜ ਲੋਡ ਤਾਂ ਸਾਨੂੰ ਉਹਦੀ ਸੀ ਪਰ ਤੁਸੀਂ ਤਬਾਹ ਕਰਕੇ ਧਰ ਤਾਂ ਸਾਰਾ ਜਿਹੜਾ ਸਿਸਟਮ ਸੀ ਤੇ ਮੈਂ ਕਹਿੰਦਾ ਛੋਟੇ ਛੋਟੇ ਜਿਹੇ ਉਦਯੋਗ ਕਿਤੇ ਸਾਡੇ ਪਿੰਡ ਲੈਵਲ ਤੇ ਲੱਗ ਜਾਂਦੇ ਪ੍ਰੋਸੈਸਿੰਗ ਯੂਨਟ ਲੱਗ ਜਾਂਦੇ ਮੈਨੂੰ ਆ ਦੱਸੋ ਪੰਜਾਬ 'ਚ ਕਿਹੜਾ ਪ੍ਰੋਸੈਸਿੰਗ ਯੂਨਟ 7 ਸਾਲਾਂ ਦੇ ਵਿੱਚ ਮੰਤਰੀ ਰਹਿ ਕੇ ਹਰ ਸਿਮਰਤ ਕੌਰ ਬਾਦਲ ਪੰਜਾਬ ਵਾਸਤੇ ਲੈ ਕੇ ਆਈ ਆ ਤੇ ਖੇਤੀਬਾੜੀ ਬਿਲਾ ਦਾ ਸਟੇਟਸ ਹੀ ਸਾਰੇ ਵਿੱਚਰ ਜਾਣਦੇ ਆ ਤੇ ਵੱਡੀ ਗੱਲ ਚੰਡੀਗੜ੍ਹ ਕੈਪੀਟਲ ਦੇ ਤੁਸੀਂ ਦਾਵਾ ਕਰਨ ਦੀ ਗੱਲ ਕਰਦੇ ਹੋ ਤੁਸੀਂ ਤਾਂ ਕੈਂਡੀਡੇਟ ਵੀ ਨਹੀਂ ਖੜਾ ਕੀਤਾ ਚੰਡੀਗੜ੍ਹ ਤੋਂ ਇਹ ਕੀ ਥੋੜਾ ਜਿਹਾ ਖੜਾ ਕੀਤਾ ਬੰਦਾ ਭੱਜ ਕੇ ਮੁੜ ਕੇ ਤੁਸੀਂ ਕੈਂਡੀਡੇਟ ਨਹੀਂ ਖੜਾ ਕਰ ਸਕੇ ਲਾਣਤਾ ਤੇ ਤੁਸੀਂ ਆਪ ਦਾ ਕੀ ਆ ਉਹਦੇ ਦੇ ਦਾਵਾ ਦਿਖਾਉਣੇ ਹੋ ਉਦੋਂ ਬਾਅਦ ਪਾਣੀਆਂ ਦੇ ਮਸਲੇ ਦੀ ਗੱਲ ਕਰਦੇ ਆ ਜੇ ਤਾਂ ਪਾਣੀਆਂ 'ਚ ਲੋਕਾਂ ਨੂੰ ਮੁਫਤ ਬਿਜਲੀ ਦਾ ਸੁਭਾ ਕੀਨੇ ਪਾਇਆ ਜਿੱਦਣੇ ਪਾਕੇ ਦਾ ਧਰਤੀ ਹੇਡਲਾ ਪਾਣੀ ਅਸੀਂ ਮਕਾਉਣ ਦੇ ਪਹੁੰਚ ਗਏ ਉਹ ਸ਼ੁਰੂਆਤਾਂ ਤੁਹਾਡੀਆਂ ਕੀਤੀਆਂ ਨਹਿਰੀ ਪਾਣੀ ਦਾ ਪ੍ਰਬੰਧ ਨਾ ਕਰਕੇ ਤੁਸੀਂ ਕਿਹੜੇ ਪਾਸੇ ਨੂੰ ਗਏ ਇਹ ਸਾਰਾ ਪੰਜਾਬ ਵਿੱਚ ਜਾਣਦਾ ਇਸ ਤੋਂ ਬਿਨਾ ਤੁਸੀਂ ਦੂਜੇ ਧਰਮਾਂ ਦਾ ਜਿਹੜਾ ਕਿ ਇੰਟਰਫੇਅਰ ਕਹਿੰਦੇ ਸਭ ਤੋਂ ਵੱਡਾ ਤੁਸੀਂ ਨਾਂ ਲੈ ਕੇ ਆਰਐਸਐਸ ਨੂੰ ਕੀ ਆ ਕੀਤਾ ਤੇ ਸਾਰਾ ਪੰਜਾਬ ਜਾਣਦਾ ਵੀ ਤੁਹਾਡੇ ਵੀ ਕਹਿੰਦੇ ਹੇਟ ਦੀ ਕਹਿੰਦੇ ਖਾਕੀ ਨਿਕਰ ਇਹਨਾਂ ਦੀ ਵੀ ਪਾਈਆਂ ਵਿਆਂ ਨੇ ਕਿਉਂ ਕਹਿੰਦੇ ਆ ਕਿਉਂਕਿ ਪੁਰਾਣਾ ਵੀ ਤੁਹਾਡੀ ਉਹਨਾਂ ਨਾਲ ਸਾੜ ਗੰਢ ਰਹੀ ਆ ਤੇ ਆ ਤੁਸੀਂ ਮੈਂ ਕਹਣਾ ਵੀ ਅੱਜ ਤੁਸੀਂ ਪੰਥ ਦੀਆਂ ਗੱਲਾਂ ਕਰਦੇ ਹੋ ਪੰਥ ਹਤਾਇਸ਼ੀ ਹੋਣ ਦੀਆਂ ਕੌਮ ਦੀਆਂ ਗੱਲਾਂ ਕਰਦੇ ਹੋ ਤੇ ਕੌਮ ਦਾ ਖਹਿੜਾ ਕੀ ਆ ਬਾਹ ਕਿਨੇ ਛੱਡੀ ਸੀ 97 ਦੇ ਵਿੱਚ ਆ ਕੇ ਤੁਸੀਂ ਛੱਡੀ ਸੀ ਤੇ ਛੱਡੀ ਵੀ ਇਸ ਆਰਐਸਐਸ ਦੇ ਮਗਰ ਲੱਗ ਕੇ ਸੀ 96 ਜੀ ਤੁਸੀਂ ਫੇਰ ਅਨ ਕੰਡੀਸ਼ਨਲ ਕੀ ਇਹਨਾਂ ਨੂੰ ਸਪੋਰਟ ਕਰਦੇ ਹੋ ਆਰਐਸਐਸ ਦੀ ਸਰਕਾਰ ਜਿਹੜੀ ਬਣਦੀ ਆ ਬੀਜੇਪੀ ਦੀ ਤੇ ਨਾਲ ਹੀ 97 'ਚ ਜਾ ਕੇ ਫਿਰ ਇਹਨਾਂ ਨੇ ਮਗਰ ਲੱਗ ਕੇ ਜਾਂ ਤੁਸੀਂ ਆਪਦੇ ਮਨ ਨਾਲ ਸ਼ਰੇਆਮ ਕਹਿ ਦੇਣੋ ਕਿ ਸਾਡੀ ਅੱਜ ਤੋਂ ਭਾਈ ਪੰਥਕ ਪਾਰਟੀ ਨਹੀਂ ਅਸੀਂ ਦਾ ਪੰਜਾਬ ਫਤਿਹੀਆਂ ਦੇ ਪੰਜਾਬ ਦੀ ਪਾਰਟੀ ਆ ਸਾਡੀ ਪੰਥਕ ਝੰਡੇ ਛੱਡੇ ਕਿਹਨੇ ਸੀ ਬੰਦੀ ਸੀਗਾਂ ਦੀ ਰਿਹਾਈ ਰੋਕਵਾਂਡ ਤੇ ਸਭ ਤੋਂ ਵੱਡੇ ਅੜਚਨਾ ਕਿਹਨੇ ਲਾਇਆ ਸੀ ਇਹ ਸਾਰੇ ਪੰਜਾਬ ਵਿੱਚ ਜਾਣਦਾ ਇਸੇ ਕਰਕੇ ਕਹਿਣਾ ਦੋ ਮੂੰਹਾਂ ਸਾਪ ਆ ਇਹਦੇ ਕੀ ਆ ਖਾਣ ਦੇ ਦੰਦ ਹੋਰਾਂ ਨਾਲੇ ਦਿਖਾਉਣ ਦੇ ਦੰਦ ਹੋਰ ਨੇ ਇਹਦਾ ਐ ਨਹੀਂ ਪਤਾ ਕੀ ਆ ਮੂੰਹ ਦੂਜਾ ਵਿਖਾ ਕੇ ਦਸ ਦੂਜੇ ਪਾਸੇੋਂ ਲਵੇ ਕਿਉਂਕਿ ਦੋ ਮੂੰਹਾਂ ਸੱਪ ਐ ਦੋ ਮੂੰਹਾਂ ਸੱਪ ਨੂੰ ਗਲੋ ਲਾਉਣ ਦਾ ਆਖਰੀ ਮੌਕਾ ਤੁਹਾਡੇ ਕੋਲੇ ਪੰਜਾਬੀਓ ਜੇ ਸਹਿਮਤ ਹੈਗੇ ਹੋ ਤਾਂ ਮੈਂ ਕਹਣਾ ਨਾਲ-ਨਾਲ ਜਿਹੜੇ ਕੀ ਆ ਦੋ ਤਿੰਨ ਮੁੱਦੇ ਕੀ ਇਹਨਾਂ ਨੇ ਹੋਰ ਛੇੜੇ ਸੀ ਇਹਨਾਂ ਨੇ ਗੱਲ ਕੀਤੀ ਸੀ ਮਾਕੇ ਬਾਰਡਰ ਖੋਲੇ ਜਾਣ ਦੀ ਕਰਤਾਰਪੁਰ ਲਾਂਘਾ ਖੋਲੇ ਜਾਣ ਦੀ ਸਾਰੀ ਕਰਤਾਰਪੁਰ ਸਾਹਿਬ ਕੀ ਆ ਲਾਂਘਾ ਖੋਲਣਾ ਪਾੜਦੇ ਆ ਪਰ ਮੈਂ ਕਹਣਾ ਤੁਹਾਡੇ ਅੱਜ ਤੋਂ ਥੋੜੀ ਭਾਈਵਾਲ ਰਹੇ ਹੋ ਦੂਜੀ ਗੱਲ ਇਹ ਆ ਕਿ ਤੁਸੀਂ ਅੱਜ ਕਹਿੰਦੇ ਹੋ ਅਸੀਂ ਪੰਜਾਬ 'ਚ ਪ੍ਰਾਪਰਟੀਆਂ ਲੈਂਡ ਤੇ ਰੋਕ ਲਾਵਾਂਗੇ ਕਿਹਨੇ ਰੋਕਿਆ ਸੀ ਭਾਈ ਕਾਨੂੰਨ ਬਣਾਉਣ ਨੂੰ ਕਿੰਨੇ ਵਾਰੀ ਸਰਕਾਰ ਥੋੜੀ ਬਣ ਗਈ ਪੰਜ ਵਾਰੀ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਬਣਦਾ ਦੇਖਿਆ ਸੀ ਇਸੇ ਕਰਕੇ ਕਹਣਾ ਕਾਨੂੰਨ ਬਣਾ ਲੈਂਦੇ ਪਰ ਰੌਲਾ ਇਹ ਸੀ ਵੀ ਤੁਸੀਂ ਵੀ ਫਾਰਮ ਖੜੇ ਕਰਨੇ ਸੀ ਰਾਜਸਥਾਨ ਜਾ ਕੇ ਜਿਹਨੂੰ ਨਹਿਰਾ ਵੀ ਲੈਣੀਆਂ ਸੀ ਹੋਰ ਵੀ ਕਰਨਾ ਸੀ ਉਹ ਸਾਰਾ ਕੰਮ ਤੁਸੀਂ ਪਹਿਲਾਂ ਕੀਤਾ ਅੱਜ ਫੋਰਨ ਦੇ ਵਿੱਚ ਬਾਹਰਲੇ ਮੁਲਕਾਂ 'ਚ ਵੀ ਸਭ ਤੋਂ ਵੱਧ ਜਾਇਦਾਦਾਂ ਜੇ ਪੰਜਾਬ ਦੇ ਇੱਕ ਘਰਾਣੇ ਦੀਆਂ ਤਾਂ ਉਹ ਪ੍ਰਕਾਸ਼ ਸਿੰਘ ਬਾਦਲ ਕਾ ਘਰਾਣਾਗਾ ਠੀਕ ਹੈ ਨਾ ਇਸੇ ਕਰਕੇ ਕਹਣਾ ਵੀ ਅਕਾਲੀ ਦਲ ਨੂੰ ਜੇ ਅਸੀਂ ਰੱਖਣਾ ਅਕਾਲੀ ਦਲ ਨੂੰ ਅਸੀਂ ਵੀ ਹਤੈਸ਼ੀਆਂ ਅਕਾਲੀ ਦਲ ਪੰਜਾਬ ਦੀ ਮੈਂ ਕਿ ਖੁਸ਼ਹਾਲੀ ਵਾਸਤੇ ਬਚਣਾ ਜ਼ਰੂਰੀ ਆ ਪਰ ਬਚੂ ਤਾਂ ਜੀ ਬਦਲ ਸਾਹਿਬ ਖਹਿੜਾ ਛੱਡ ਦਿਓ ਕੋ ਛੱਡ ਦਿਓ ਖਹਿੜਾ ਪੰਜਾਬ ਦਾ ਵੀ ਤੇਹਦਾ ਵੀ ਵਗਜੋ ਬਾਹਰਲੇ ਮੁਲਕਾਂ 'ਚ ਜਿੱਥੇ ਤੁਹਾਡੇ ਕੋਲੇ ਪਾਰਕਿੰਗਾਂ ਹੈਗੀਆਂ ਨੇ ਵੱਡੇ ਵੱਡੇ ਫਾਰਮ ਹੈਗੇ ਆ ਕਿਉਂ ਲੋਕਾਂ ਨੂੰ ਬਰਬਾਦ ਕੀਤਾ ਤੁਹਾਡੇ ਕੋਲੇ ਕੀ ਆ ਮੈਂ ਕਹਿੰਦਾ ਅਕਾਲੀ ਦਲ ਵੀ ਬਾਜੂ ਤੇ ਮੈਂ ਅਕਾਲੀ ਦਲ ਦੇ ਨਾਲ ਜੁੜੇ ਹੋਏ ਭਰਾਵਾਂ ਨੂੰ ਵੀ ਬੇਨਤੀ ਕਰਦਾ ਕਿ ਯਾਦ ਰੱਖਿਓ ਤੁਹਾਨੂੰ ਸ਼ਰਮ ਆਉਣੀ ਆ ਪਹਿਲੀ ਗੱਲ ਤਾਂ ਅੱਜ ਵੀ ਮੈਂ ਕਹਿੰਦਾ ਵੀ ਕੌਮ ਦੀ ਪਿੱਟ 'ਚ ਛੁਰਾ ਮਾਰਨ ਵਾਲੇ ਜਿਹੜੇ ਲੋਕ ਨੇ ਜਿਹੜੇ ਕਹਿੰਦੇ ਸੀ ਪੰਜਾਬ ਬਸੇ ਮੈਂ ਉਜੜਾ ਦਾ ਨਾਰਾ ਦੇਣ ਵਾਲ ਅੱਜ ਕੀ ਆ ਉਹਨੂੰ ਉਹਦੇ ਲੰਬੜਦਾਰ ਜਿਹੜੇ ਆਪ ਬਸ ਕਿਤੇ ਪੰਜਾਬ ਝਾੜ ਕੇ ਇਸ ਕਰ ਨਾਲ ਤੁਹਾਨੂੰ ਸਹਿਮਤ ਹੋਣਾ ਪਊ ਕਿ ਸੱਤਾ ਇੱਕ ਵਾਰੀ ਨਹੀਂ ਯਾਰ ਬਹੁਤ ਵਾਰੀ 10-10 ਸਾਲ ਸੱਤਾ ਭੋਗ ਕੇ ਅੱਜ ਤੁਸੀਂ ਕਾਨੂੰਨ ਕੀ ਗੱਲ ਕਰਦੇ ਹੋ ਨਸ਼ੇ ਦੀ ਗੱਲ ਕਰਦੇ ਹੋ ਤੁਹਾਡੇ ਆਪ ਦੇ ਰਿਸ਼ਤੇਦਾਰ ਨਸ਼ੇ ਦੇ ਵਿੱਚ ਅੰਦਰ ਜਾਂਦੇ ਆ ਉਹਨਾਂ ਦੇ ਸਬੰਧ ਤਾਂ ਚਲੋ ਮੈਂ ਕਹਣਾ ਨਹੀਂ ਨਸ਼ਾ ਪੀਤੇ ਸ਼ਰੇਆਮ ਸਬੰਧ ਤਾਂ ਹੈਗੇ ਆ ਫਿਰ ਤੁਸੀਂ ਦੇਅਦਵੀਆਂ ਦੇ ਵਿੱਚ ਕੀ ਆ ਤੁਹਾਨੂੰ ਹੈਂਡਲ ਕਰਨ ਦਾ ਤਰੀਕਾ ਤੁਹਾਡਾ ਇੰਨਾ ਕੁ ਮਾੜਾ ਸੀ ਕਿ ਤੁਸੀਂ ਉਹਨੂੰ ਪੰਜਾਬ ਦੇ ਮਾਹੌਲ ਨੂੰ ਬਰਬਾਦ ਜਿਹੜਾ ਕੀਤਾ ਪੰਜਾਬ ਦੀ ਸ਼ਾਂਤੀ ਭੰਗ ਕਰਨ ਦਾ ਜਿਹੜਾ ਹੋਇਆ ਬੈਠੇ ਕੀ ਆ ਸਿੰਘਾਂ ਤੇ ਗੋਲੀਆਂ ਚਲਾਉਣ ਦਾ ਕਾਰਨਾਮਾ ਵੀ ਤੁਹਾਡੇ ਰਾਜ 'ਚ ਤੁਸੀਂ ਆਪ ਕਰਵਾਇਆ। ਉਹਨੂੰ ਹੈਂਡਲ ਕਰਨ ਦਾ ਤਰੀਕਾ ਗਲਤ ਸੀ, ਉਹਨੂੰ ਮਾਫੀ ਦੇਣ ਦਾ ਤੁਹਾਡਾ ਬਨੌਟੀ ਤਰੀਕਾ ਜਿਹੜਾ ਸੀਗਾ, ਉਹਦੇ ਇਸ਼ਤਿਹਾਰ ਦੇਣੇ ਉਹ ਵੀ ਐਸਜੀਪੀਸੀ ਖਾਤੇ ਦੇ ਵਿੱਚੋਂ। ਯਾ ਤੁਸੀਂ ਗੱਲ ਕਰਦੇ ਹੋ ਐਸਜੀਪੀਸੀ ਬਚਾਉਣ ਦੀ ਜਾਂ ਹੋਰ ਕੋਰਤਦਵਾਰੇ ਦੇ ادارےਾਂ ਦੀ। ਤੇ ਜਦੋਂ ਗੁਰਦੁਆਰਾ ਮਾਕੇ ਐਕਟ ਬਣਦਾ ਸੀ 1999 ਜ 99 ਜ 99 ਹਰੀ ਬਾਜਪਾਈ ਨੇ ਉਹਦੇ ਵਾਸਤੇ ਕੋਸ਼ਿਸ਼ ਕੀਤੀ ਸੀ, ਤੁਸੀਂ ਉਦੋਂ ਕਿਉਂ ਨਹੀਂ ਸਾਥ ਦਿੱਤਾ? ਉਦੋਂ ਚੁੱਪ ਕਿਉਂ ਕਰ ਗਏ ਕਿਉਂਕਿ ਬਾਕੀ ਸਾਰੇ ਸਟੇਟਾਂ ਦੇ ਵਿੱਚ ਤੁਹਾਨੂੰ ਐ ਸੀ ਕਿ ਕਿਸੇ ਤਰੀਕੇ ਨਾਲ ਦ ਛੱਡੇ ਵੀ ਸੀਗੇ ਗੁੰਡੇ ਅੱਜ ਤੁਸੀਂ ਕੀ ਆ ਦਾदूਵਾਲ ਦਾ ਨਾਮ ਲੈ ਕੇ ਵੀ ਆਖਿਆ ਗੁੰਡਾ ਜੀ ਫਲਾਨਾ ਜੀ ਤੁਸੀਂ ਕੀ ਹੋ ਉਥੇ ਕਿਵੇਂ ਫੌਜਾਂ ਖੜਦੀਆਂ ਨੇ ਕਿਵੇਂ ਤੁਹਾਡੇ ਕੀ ਹੈ ਜਿਹੜੀ ਟਾਸਕ ਫੋਰਸ ਭਰਤੀ ਕੀਤੀ ਹੋਈ ਹੈ ਐਸਜੀਪੀਸੀ ਦੀ ਕਿਵੇਂ ਤੁਹਾਡੀ ਸੁਰੱਖਿਆ ਵਾਸਤੇ ਤੇ ਮੈਂ ਕਹਣਾ ਉਥੇ ਆਮ ਸਿੱਖਾਂ ਨੂੰ ਕਿਵੇਂ ਠੱਠ ਕੀਤਾ ਜਾਂਦਾ ਕਿਵੇਂ ਉਹਨਾਂ ਦੇ ਟੌਰਚਰ ਕੀਤਾ ਜਾਂਦਾ ਕਿਵੇਂ ਜਾ ਕੇ ਜਦੋਂ ਉਥੇ ਤਖਤ ਸਾਹਿਬ ਜਾ ਕੇ ਕੋਈ ਰੂਮ ਕਮਰਾ ਮੰਗਦਾ ਤਾਂ ਲੋਕ ਥੱਲੇ ਕੀ ਆ ਪਏ ਹੁੰਦੇ ਆ ਗੈਲਰੀਆਂ ਦੇ ਵਿੱਚ ਤੇ ਕਮਰੇ ਜਿੰਦੇ ਲੱਗੇ ਹੁੰਦੇ ਆ ਯਕੀਓ ਤੁਹਾਡੇ ਜਿਹੜੇ ਜਥੇਦਾਰ ਨੇ ਉਹਨਾਂ ਦੇ ਕੋਟਿਆਂ ਦੇ ਕਮਰੇ ਨੇ ਆ ਉਹ ਖਾਲੀ ਰੱਖੇ ਜਾਂਦੇ ਨੇ ਸੰਗਤਾਂ ਬਾਹਰ ਪਈਆਂ ਹੁੰਦੀਆਂ ਲੋਕ ਲਾ ਕੇ ਅਸੀਂ ਆਲੇ ਕਮਰੇ ਬੰਦ ਰੱਖੇ ਜਾਂਦੇ ਆ ਕਿਉਂ ਰੱਖੇ ਜਾਂਦੇ ਆ ਕਿਉਂਕਿ ਤੁਹਾਡਾ ਉਹਦੇ ਤੇ ਗਲਬਾ ਪਾਇਆ ਹੋਇਆ ਅੱਜ ਐਜੀਪੀਸੀ ਨੂੰ ਵੀ ਯਾਦ ਕਰਾਉਣ ਦੀ ਲੋੜ ਆ ਪੰਜਾਬ ਦੇ ਗਲ ਚੋਂ ਮਰਿਆ ਸੱਪ ਲਾਉਣ ਵਾਸਤੇ ਹੱਥ ਬੰਨ੍ਹ ਕੇ ਬੇਨਤੀ ਕਰਦਾ ਮੈਂ ਸਾਰੇ ਪੰਜਾਬੀਆਂ ਨੂੰ ਇਹ ਮੌਕਾ ਆਖਰੀ ਆ ਤੁਸੀਂ ਮਾਰੀ ਬੈਠੇ ਹੋ ਸੱਪ ਮੈਂ ਕਹਿੰਦਾ ਅੱਧੀ ਕਿ ਜਾਣਤਾ ਇਹਦੀ ਕੱਡੀ ਵੀ ਆ ਲੰਬੀ ਤੋਂ ਗੁਰਮੀ ਸਿੰਘ ਖੁੱਡੀਆਂ ਨੇ ਮੈਂ ਕਹਿੰਦੀ ਕਿ ਇਹ ਕੱਟ ਜਾਣ ਕੱਟ ਚੁੱਕਿਆ ਅਤਿ ਕ੍ਰਮ ਹੋਏ ਕਰੇ ਵੇ ਆ ਤੇ ਹੁਣ ਜੇ ਪੂਰੀ ਤਰ੍ਹਾਂ ਮਾਰ ਕੇ ਡੂੰਗੇ ਦੱਬਣੇ ਪੈਣਗੇ ਜੇ ਪੰਜਾਬ ਨੂੰ ਬਚਾਉਣਾ ਤੇ ਇਥੇ ਮਰੇ ਸੱਪ ਨੂੰ ਗਲ ਚੋਂ ਲਾ ਕੇ ਸਿੱਟਦੇ ਹੋ ਪੰਜਾਬੀਓ ਜੇ ਗੱਲ ਨਾਲ ਸਹਿਮਤ ਹੈਗੇ ਹੋ ਹਤਾਇਸ਼ੀ ਹੈਗੇ ਹੋ ਕੌਮ ਦੇ ਤੇ ਇਹਨਾਂ ਨੂੰ ਦੋਖੀ ਮੰਨਦੇ ਹੋ ਤਾਂ ਪੋਸਟ ਸ਼ੇਅਰ ਤਾਂ ਕਰਿਓ ਤੇ ਜੇ ਤੁਸੀਂ ਇਹਨਾਂ ਦੇ ਵਿੱਚ ਇਹਨਾਂ ਦਾ ਦੋਸ਼ ਨਹੀਂ ਮੰਨਦੇ ਫਿਰ ਪੋਸਟ ਸ਼ੇਅਰ ਵੀ ਨਾ ਕਰਿਓ ਤੇ ਯਾਦ ਰੱਖਿਓ ਪੰਜਾਬ ਦੇ ਆਉਣ ਵਾਲੇ ਟਾਈਮ 'ਚ ਜਿਹੜੇ ਹਾਲਾਤ ਵਿਗੜਨ ਵਾਲੇ ਆ ਇਸ ਇਲੈਕਸ਼ਨ ਦੇ ਵਿੱਚ ਵੀ ਅਜੇ ਹਫ਼ਤਾ 10 ਦਿਨ ਪੈ ਜਾਂਦੇ ਤੇ ਹਾਲਾਤ ਜਿਹੜੇ ਵਿਗਾੜਨ ਦਾ ਸਿਹਰਾ ਵੀ ਇਹਦੇ ਦੋ ਮੂੰਹੇ ਸੱਪ ਦਾ ਦੂਜਾ ਮੂੰਹ ਹੈ ਜਿਹੜਾ ਮੋਦੀ ਕਾ ਲਾਣਾ ਉਹਨਾਂ ਨੇ ਪੰਜਾਬ ਦਾ ਮਾਹੌਲ ਆ ਹਫ਼ਤੇ ਚ ਹੋਰ ਖਰਾਬ ਕਰਨਾ ਸੰਜਮ ਰੱਖਣ ਦੀ ਲੋੜ ਆ ਤੈਸ਼ ਚਾਉਣ ਦੀ ਲੋੜ ਨਹੀਂ ਕਿਸਾਨ ਜਥੇਬੰਦੀਆਂ ਨੂੰ ਵੀ ਆਪ ਦਾ ਮੈਂ ਕਿ ਸੰਜਮ ਰੱਖ ਕੇ ਇਹ ਫਾਈਟ ਲੜਨੀ ਪਊਗੀ ਨਹੀਂ ਅਗਲੇ ਆਨੇ ਤਿਆਰੀ ਕਰ ਰੱਖੀ ਆ ਫੌਜਾਂ ਤਿਆਰ ਨੇ ਤੇ ਯਾਦ ਰੱਖੋ ਇਹ ਪੰਜਾਬ ਚ ਮਾਹੌਲ ਕੀ ਆ ਹਰ ਵਾਰ ਤੋਂ ਬੱਦਰ ਹਾਲਾਤ ਬਣਾਉਣ ਤੱਕ ਜਾਣਗੇ ਜੇ ਅਸੀਂ ਸੰਜਮ ਨਾ ਰੱਖਿਆ ਪੰਜਾਬੀਆਂ ਨੂੰ ਸੰਜਮ ਰੱਖਣ ਵਾਸਤੇ ਵੀ ਬੇਨਤੀ ਕਰਦਾ ਤੇ ਖਾਸ ਤੌਰ ਤੇ ਬਠਿੰਡਾ ਮਾਨਸ ਵਾਲਿਆਂ ਨੂੰ ਮੈਂ ਕਹਣਾ ਬਾਕੀ ਦਾ ਬਾਅਦ ਚ ਦੇਖੀ ਜਾਓ ਸਭ ਤੋਂ ਪਹਿਲਾਂ ਇਹ ਸੱਪ ਨੂੰ ਮਾਰਨ ਵਾਸਤੇ ਯੋਗਦਾਨ ਪਾਓ ਕਿਤੇ ਘਰੇ ਬੈਠੇ ਨਾ ਰਹਿ ਜਾਓ ਕੋਈ ਵੋਟ ਪਾਉਣ ਨਾ ਜਾਣ ਇਹਨਾਂ ਨੂੰ ਮਾਰ ਕੇ ਡੂੰਗਾ ਦੱਬਣ ਦੀ ਲੋੜ ਆ ਨਹੀਂ ਇਹ ਸੱਪ ਨੇ ਫਿਰ ਗਲਾ ਥੋੜਾ ਘੁੱਟ ਦੇਣਾ ਜਿਹਨੇ ਪੰਜਾਬ ਦੇ ਥੋੜੇ ਪੁੱਤਾਂ ਦਾ ਗਲਾ ਘੁੱਟ ਕੇ ਰੱਖਿਆ ਇਹਦੀ ਭੂਈ ਟੁੱਟੀ ਆ ਹੁਣ ਮਾਰਨ ਦੀ ਕੋਸ਼ਿਸ਼ ਕਰਿਓ ਸਾਰਿਆਂ ਨੂੰ ਬੇਨਤੀ ਆ ਇਹਦੇ ਵਿੱਚ ਸਾਥ ਦਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ